ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਾਤਾ ਸਵਿਤਰੀ ਬਾਈ ਫੁੱਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ ਦੇ ਕੋਲ ਪਹੁੰਚੇ ਨੇ ਪਿੰਡ ਭਾਦਾ ਤੇ ਅਖਰੋਟਾ, ਬੋੜਾਂ ਵਾਲੀ ਛੰਨੀ। ਇਹ ਸਾਰੀਆਂ ਹੀ ਸੰਗਤਾਂ ਨੇ ਹੜ੍ਹ ਪੀੜਤਾਂ ਦੇ ਲਈ ਸਮੱਗਰੀ ਜਿਹੜੀ ਉਹ ਭੇਜੀ ਆ ਤੇ ਅਸੀਂ ਸਾਰੀਆਂ ਹੀ ਸੰਗਤਾਂ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਉਹ ਸਾਨੂੰ ਸਹਿਯੋਗ ਕਰ ਰਹੇ ਨੇ। ਸਾਡੀ ਆਪ ਸਭ ਨੂੰ ਇੱਕੋ ਹੀ ਬੇਨਤੀ ਹੈ ਕਿ ਆਓ ਰਲ ਮਿਲ ਕੇ ਇਸ ਹੜ੍ਹ ਪੀੜਤ ਦੇ ਸਮੇਂ ਜਿਹੜੇ ਮੁਸ਼ਕਲ ਸਾਡੇ ਅੱਗੇ ਆ ਰਹੀ ਆ, ਉਹਦਾ ਰਲ ਮਿਲ ਕੇ ਹੱਲ ਕਰੀਏ ਤੇ ਇੱਕ ਦੂਸਰੇ ਦੀ ਸਹਾਇਤਾ ਕਰੀਏ। ਸੋ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦੀ ਲੋੜ ਪੈ ਰਹੀ ਆ ਤੇ ਉਹਨਾਂ ਚੀਜ਼ਾਂ ਦੇ ਵਿੱਚ ਬਿਸਤਰਾ, ਮੰਜੇ ਜਾਂ ਫਿਰ ਬਰਤਨ, ਚਾਰਾ, ਤੂੜੀ ਆਦਿ ਦੀ ਲੋੜ ਪੈ ਰਹੀ ਆ। ਸੋ ਆਓ ਜਿਸ ਕੋਲ ਵੀ ਕੋਈ ਸਹਾਇਤਾ ਹੁੰਦੀ ਆ, ਰਲ ਮਿਲ ਕੇ ਸਹਾਇਤਾ ਕਰੀਏ। ਅ, ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅ, Darshanlalpathankot, ਅ, ਨੰਬਰ ਹੈਗਾ ਸਤਾਨਵੇਂ ਅੱਠ ਸੌ ਸੱਤ ਪੰਜਾਹ ਤਿੰਨ ਸਤਾਸੀ। ਸੋ ਆਓ ਸੁਣਦੇ ਹਾਂ ਇਹਨਾਂ ਪੰਚਾਇਤਾਂ ਦੀ ਕਿ ਕੀ ਕਹਿ ਰਹੇ ਨੇ ਹੜ੍ਹ ਪੀੜਤਾਂ ਲਈ।
ਉਹਨਾਂ ਨੇ ਹੜ੍ਹ ਪੀੜਤਾਂ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਆ ਕਿ ਜਿਹੜਾ ਕੱਚਾ ਰਾਸ਼ਨ ਆ, ਬ੍ਰੈਡ ਹੋ ਗਿਆ, ਬਿਸਕੁਟ ਹੋ ਗਏ, ਦਾਲਾਂ ਹੋ ਗਈਆਂ, ਚੀਨੀ ਹੋ ਗਈ, ਉਹਨਾਂ ਨੇ ਛੋਟੇ ਛੋਟੇ ਪੈਕਟ ਔਰ ਲੇਡੀਜ਼ ਕੱਪੜੇ ਹੋ ਗਏ, ਜੈਂਟਸ ਸੂਟ, ਬੱਚਿਆਂ ਦੇ ਪੁਰਾਣੇ ਕੱਪੜੇ ਹੋ ਗਏ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਸ ਜਗ੍ਹਾ ਦੇ ਉੱਤੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਚੁੱਕਿਆ ਅਤੇ ਇਸ ਲਈ ਇਹ ਪਿੰਡ ਭਾਦੇ ਦੀ ਪੰਚਾਇਤ ਅਤੇ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਇਹ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਆ ਅਤੇ ਅਸੀਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ ਕਿ ਜਿਹੜਾ ਇਹ ਰਾਸ਼ਨ ਹੈ, ਇਹ ਪਾਰਲੀ ਸਾਈਡ, ਡੇਰਾ ਬਾਬਾ ਨਾਨਕ ਸਾਈਡ, ਕਲਾਨੌਰ, ਬੰਬਿਆਲ ਵਾਲੀ ਸਾਈਡ ਜਿੱਥੇ ਰਾਸ਼ਨ ਨਹੀਂ ਪੁੱਜ ਰਿਹਾ, ਉਸ ਜਗ੍ਹਾ ਦੇ ਉੱਤੇ ਮਤਲਬ ਕਿ ਇਹ ਰਾਸ਼ਨ ਅਸੀਂ ਪਹੁੰਚਾ ਰਹੇ ਹਾਂ ਅਤੇ ਉਹਨਾਂ ਨਾਲ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਸ ਪਿੰਡ ਦਾ ਪੂਰਾ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਇੱਕ ਛੋਟਾ ਜਿਹਾ ਕਦਮ ਮਤਲਬ ਕਹਿਣ ਦਾ ਕਿ ਉਹਨਾਂ ਨੇ ਉਠਾਇਆ ਆ। ਅਤੇ ਮੇਰੀ ਜਿਹੜੇ ਜਿਹੜੇ ਵੀ ਇਹ ਵੀਡੀਓ ਦੇਖ ਰਹੇ ਆ, ਉਹਨਾਂ ਦੇ ਅੱਗੇ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਜਿਸ ਤਰੀਕੇ ਪਿੰਡ ਭਾਦੇ ਦੇ ਲੋਕਾਂ ਨੇ, ਉਸ ਦੀ ਉੱਥੋਂ ਦੀ ਪੰਚਾਇਤ ਨੇ ਜੋ ਇਹ ਉਪਰਾਲਾ ਕੀਤਾ ਆ ਕਿ ਇਹ ਹੜ੍ਹ ਪੀੜਤਾਂ ਵਾਸਤੇ ਜਿਹੜਾ ਸਮਾਨ ਇਕੱਠਾ ਕਰਕੇ ਉੱਥੇ ਭੇਜ ਰਿਹਾ, ਕਿ ਜਿਹੜੇ ਜਿਹੜੇ ਪਿੰਡਾਂ ਦੇ ਵਿੱਚ ਮਤਲਬ ਕਹਿੰਦਾ ਕਰ ਸਕਦੇ ਆ ਉਹ ਕਰਨ। ਮੈਂ ਇੱਕ ਛੋਟੀ ਜਿਹੀ ਮਤਲਬ ਪਿੰਡ ਭਾਦੇ ਦੇ ਸਰਪੰਚ ਰਮਨ ਕੁਮਾਰ ਜੀ ਦੇ ਦੋ ਸ਼ਬਦ ਸੁਣਨਾ ਚਾਹੁੰਦਾ ਕਿ ਉਹ ਹੜ੍ਹ ਪੀੜਤਾਂ ਬਾਰੇ ਮਤਲਬ ਕੀ ਵਿਚਾਰ ਦਿੰਦੇ ਆ, ਉਹ ਲੋਕਾਂ ਨੂੰ ਕੀ ਜਾਗਰੂਕ ਕਰਨਾ ਚਾਹੁੰਦੇ।